ਦੇ ਬਾਹਰ ਡਾਕਟਰ ਆਇਆ ਉਹ ਤੇ ਖਾ ਗਿਆ ਤੇ ਨਾਮ ਕਰ ਦਿੱਤਾ ਤੱਕਾ ਹੀ ਆ ਬੋਲ ਵਾਲਾ ਤੇ ਇਹ ਸਾਡਾ ਸਾਡੇ ਪਰਿਵਾਰ ਦਾ ਸਾਡੇ ਹੱਥਾਂ ਚ ਹੀ ਪਲਿਆ ਛੋਟਾ ਛੋਟਾ ਜਿਹਾ ਸੀ ਤੇ ਪੜਾ ਲਿਖਾ ਕੇ ਜਿੱਤਰਾ ਲੋਕੀ ਬਾਹਰ ਜਾਂਦੇ ਉਤਨਾ ਹੀ ਇਹ ਵੀ ਬੱਚਾ ਬਹੁਤ ਇੰਟੈਲੀਜੈਂਟ ਸੀ ਤੇ ਆਸਟ੍ਰੇਲੀਆ ਪਰਸ ਦੇ ਵਿੱਚ ਇਹ ਆਪਣਾ ਪੜਾਈ ਪੂਰੀ ਕਰਕੇ ਤੇ ਆਪ ਦਾ ਕੰਮ ਕਰ ਰਿਹਾ ਸੀ ਤੇ ਟਰੱਕ ਚਲਾ ਰਿਹਾ ਸੀ ਟਰੱਕ ਦਾ ਟਾਇਰ ਫਟਣ ਨਾਲ ਮਤਲਬ ਐਡਾ ਸੋਹਣਾ ਨੌਜਵਾਨ ਜਿਹੜਾ ਨਾਲ ਹੀ ਟਰੱਕ ਨੂੰ ਅੱਗ ਲੱਗ ਗਈ ਤੇ ਇਹ ਬਹੁਤ ਦਖਤਾਈ ਘਟਨਾ ਤੇ ਸਾਡੇ ਸਾਰੇ ਇਲਾਕੇ ਦੇ ਵਿੱਚ ਇਹ ਸੋਗ ਦੀ ਲਹਿਰ ਜਿਹੜੀ ਆ ਉਹ ਫੈਲੀ ਪਈ ਆ ਕਿਉਂਕਿ ਸਾਡੇ ਹੱਥਾਂ ਸਾਰਿਆਂ ਦੇ ਜੋ ਪਲਿਆ ਤੇ ਜਵਾਨ ਹੋਇਆ ਤੇ ਬਾਹਰ ਗਿਆ ਬਹੁਤ ਮਾਰੀ ਘਟਨਾ ਹੋਈ ਆ ਤੇ ਸਾਰਾ ਖੈਰੇ ਪਰਿਵਾਰ ਨੂੰ ਕੀ ਸਾਨੂੰ ਸਾਰਿਆਂ ਨੂੰ ਇਸ ਚੀਜ਼ ਦਾ ਬੜਾ ਦੁੱਖ ਆ ਜਿਹੜਾ ਨਾਂ ਪੂਰਾ ਹੋਣ ਵਾਲਾ ਘਟਾ ਪਿਆਸਾਂ ਉਹਦੇ ਜੱਟਪੌੜੀ ਵਾਸਤੇ ਕੀ ਕਿਹਾ ਉਹਦੇ ਮਾਤਾ ਪਿਤਾ ਹੀ ਚਲੇ ਗਏ ਨੇ ਜੀ ਅਜੇ ਡੀਐਨਏ ਟੈਸਟ ਹੋਊਗਾ ਕਿਉਂਕਿ ਬਰਨ ਹੋ ਗਈ ਆ ਟਰੱਕ ਦੇ ਵਿੱਚ ਬੋਡੀ ਤੇ ਜੋ ਉਹਨਾਂ ਸਰਕਾਰਾਂ ਦੇ ਰੂਲ ਨੇ ਉਹ ਉਸੇ ਤਰੀਕੇ ਦੇ ਨਾਲ ਉਹ ਡੀਐਨਏ ਕਰਕੇ ਤੇ ਪਰਿਵਾਰ ਦੇ ਹਵਾਲੇ ਜਿਹੜੀ ਆ ਬੋਡੀ ਕਰਨਗੇ ਤੇ ਫਿਰ ਇਸ ਕਰਕੇ ਬਰਨ ਹੋਈ ਕਰਕੇ ਸਰਕਾਰ ਜਿਹੜਾ ਉੱਥੇ ਹੀ ਹੋਊਗਾ ਤੇ ਬਾਕੀ ਪਰਿਵਾਰ ਜਿਹੜਾ ਇੱਥੇ ਆ ਤੇ ਭੋਗ ਜਿਹੜਾ ਇੱਥੇ ਪਾਈ ਜਾਣਗੇ ਆਪੋ ਜੀ ਕਹਣਾ ਤੇ ਕੀ ਲੱਗਦਾ ਸੀ ਜਿਹੜੇ ਲੱਗੇ ਨਹੀਂ ਦਿੱਤੀ ਮੈਂ ਜੀ ਸੁਲਿੰਦਰ ਸਿੰਘ ਸਾਫ ਕਾ ਸਰਪੰਚਾ ਜੀ ਪ੍ਰਿੰਸੀਪਲ ਦਾ ਛੋਟਾ ਭਰਾ ਹੈ ਜੀ ਸਾਡਾ ਪੁੱਤਰਾ ਲੱਗਦਾ ਸੀ ਜਿਹੜਾ ਕਿ ਆਸਟ੍ਰੇਲੀਆ ਵਿੱਚ ਕੁਛ ਸਮਾਂ ਪਹਿਲਾਂ ਗਿਆ ਸੀ ਉਹਨਾਂ ਦਾ ਉੱਤੇ ਚਾਨ ਚੱਕੀ ਟਰੱਕ ਪਲਟ ਗਿਆ ਤੇ ਜਿਹੜਾ ਇਹ ਕਰਕੇ ਉਹਨਾਂ ਦੀ ਡੈਥ ਹੋ ਗਈ ਤੇ ਉਸ ਉਸ ਵਾਸਤੇ ਆਹੇ ਸਾਰਾ ਪਰਿਵਾਰ ਹਰ ਇੱਕ ਨੂੰ ਸੰਯੋਗ ਦੇਣ ਦੀ ਬੇਨਤੀ ਕਰਦਾ ਹੈ ਕਿਉਂਕਿ ਦੁੱਖ ਦੀ ਘੜੀ ਵਿੱਚ ਦੁੱਖ ਵੰਡਿਆ ਦੁੱਖ ਵੰਡਿਆ ਜਾਂਦਾ ਆਉਣਾ ਸਮਾਂ ਜਿਹੜਾ ਸ਼ਾਂਤੀ ਨਾਲ ਬਤੀਤ ਹੋ ਜੇ ਸਾਰੇ ਸੱਜਣਾ ਮਿੱਤਰਾਂ ਸੁਨੇਹਿਆਂ ਨੂੰ ਇਹ ਬੇਨਤੀ ਕਰਦੇ ਆਂ ਕਿ ਹਰ ਇੱਕ ਰੱਜ ਪਰਿਵਾਰ ਸੁਖੀ ਵਸੇ ਖਸਾਬ ਐ ਗੁਰਜੀਪੀ ਕਰਦੇ ਕਿੰਨੀ ਕੁ ਮਸੀ ਬੱਚੇ ਦੀ ਤੇ ਉਮਰ ਰਹੀ 22 ਸਾਲ ਬੱਚੇ ਦੀ ਉਮਰ ਸੀ ਜੀ ਅੱਜ ਤੋਂ ਕੋਈ ਤਕਰੀਬਨ 5 ਸਾਲ ਪਹਿਲੋ ਗਿਆ ਹੈ ਪਲੱਸ 2 ਕਰਕੇ ਗਿਆ ਸੀ ਜੀ ਨਾ ਕੀ ਅਰਸ਼ਦੀਪ ਸਿੰਘ ਜੀ ਹਾਂ ਜੀ ਹਾਂ ਜੀ ਤੇ ਹੁਣ ਮਿਲ ਕੇ ਅਸੈਂਬਲੀ ਪਰਿਵਾਰ ਕੀ ਮੰਗਤਾਂ ਦੇ ਉੱਤੇ ਗਏ ਲੈਣ ਵਾਸਤੇ ਹੁਣ ਉਹਨਾਂ ਦਾ ਪਰਿਵਾਰ ਜਿਹੜਾ ਉਸ ਦਾ ਬਾਪ ਜਿਹੜਾ ਕਿ ਟੀਚਰ ਦੀ ਲੈਣ ਆ ਉਹ ਅਸਲੀ ਨੌਕਰੀ ਕਰਦੇ ਟੀਚਰ ਦੀ ਤੇ ਉਹ ਤੇ ਉਹਦੀ ਮੰਮੀ ਜਿਹੜੀ ਅਰਸ਼ਦੀਪ ਦੀ ਆ ਉਹ ਆਸਟ੍ਰੇਲੀਆ ਗਏ ਨੇ ਜਾ ਕੇ ਹੁਣ ਜਿਹੜਾ ਵੀ ਕਾਰਵਾਈ ਉਹ ਕਾਰਵਾਈ ਪੂਰੀ ਕਰਕੇ ਉਸ ਤੋਂ ਬਾਅਦ ਜਦੋਂ ਆਉਣਗੇ ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਲਿਖਿਆ ਜਾਊਗਾ